ਲਾਇਨਜ ਕਲੱਬ 321 ਡੀ ਐਕਟਿਵ ਵੱਲੋਂ ਵਿਸ਼ੇਸ਼ ਮੀਟਿੰਗ welcome hotel ਦੇ ਵਿੱਚ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡਿਪਟੀ ਗਵਰਨਰ ਤਰਲੋਚਨ ਸਿੰਘ ਵਿਰਦੀ ਨੇ ਦੱਸਿਆ ਹੈ ਕਿ ਲਾਇਨਜ ਕਲੱਬ 321 ਡੀ ਐਕਟਿਵ ਦੀ ਮਹੀਨਾਵਾਰ ਮੀਟਿੰਗ ਵਿੱਚ ਵੱਖ-ਵੱਖ ਮੈਂਬਰ ਸਾਹਿਬਾਨਾਂ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ ਅਤੇ ਕਲੱਬ ਦੇ ਵੱਲੋਂ ਬਹੁਤ ਸਾਰੇ ਮੁਫਤ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦੇ ਕੈਂਪ ਅਤੇ ਇਹਨਾਂ ਤੋਂ ਇਲਾਵਾ ਜ਼ਰੂਰਤਮੰਦ ਲੜਕੀ ਦੇ ਵਿਆਹ ਦੇ ਮੌਕੇ ਤੇ ਮਦਦ ਵੀ ਕੀਤੀ ਗਈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
PRO, ਜਿਸ ਨੇ ਵੀ ਆਪਣਾ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਕੋਈ ਸੁਝਾਅ ਦੇਣਾ ਹੋਵੇ, ਤਾਂ ਆਪਾਂ ਨੂੰ ਸੁਝਾਅ ਦੇ ਸਕਦੇ। ਅੱਜ welcome ਵਿੱਚ ਮੀਟਿੰਗ ਰੱਖੀ ਹੈ। ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪਣੇ ਸਾਰੇ ਕਲੱਬ ਮੈਂਬਰਸ ਨੂੰ ਅਤੇ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਮੇਰੇ ਵੱਲੋਂ, ਤਰਲੋਚਨ ਸਿੰਘ ਵਿਰਦੀ, ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਅਤੇ ਮੇਰੀ ਸਮੁੱਚੀ ਟੀਮ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਤਰਫੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਆਪਾਂ ਇਹ ਪ੍ਰਣ ਕਰੀਏ ਕਿ ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ, ਖੁਸ਼ੀਆਂ ਪ੍ਰਾਪਤ ਕਰੀਏ ਅਤੇ ਵਾਹਿਗੁਰੂ ਹਮੇਸ਼ਾ ਸਾਡੇ ਕਲੱਬ ਤੇ, ਸਾਡੀਆਂ ਦੇਸ਼ ਪ੍ਰਦੇਸ਼ ਸੰਗਤਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾ ਰੱਖਣ। ਇਹਦੇ ਸੰਬੰਧ ਵਿੱਚ ਹੀ ਅਸੀਂ ਜੋ ਕਿ ਅੱਜ ਸਾਡੀ ਮੀਟਿੰਗ ਹੋਈ ਆ, ਉਸ ਦੇ ਵਿੱਚ ਅਸੀਂ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦੇ ਕੈਂਪ ਜੋ ਸਾਡੇ ਲਗਾਤਾਰ ਚੱਲਦੇ ਆਉਂਦੇ ਆ, ਉਹ ਇਸ ਤਰ੍ਹਾਂ ਚੱਲਦੇ ਰਹਿਣਗੇ। ਮੇਰੇ ਜਿੰਨੇ ਵੀ ਲਾਇਨ ਮੈਂਬਰ ਹੈਗੇ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਜਤਾਈ ਆ ਕਿ ਅਸੀਂ ਸਾਰੇ ਹੀ ਸਹਿਯੋਗ ਕਰਕੇ ਇਹ ਕੈਂਪ ਇਸ ਤਰ੍ਹਾਂ ਚੱਲਦੇ ਰਹਿਣਗੇ। ਜਿੱਦਾਂ ਕਿ ਆਪ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਸਾਡਾ ਹਰੇਕ ਸੰਗਰਾਂਦ ਨੂੰ ਵੱਡਾ ਕੈਂਪ ਹੁੰਦਾ ਹੈ, ਜੋ ਕਿ ਇਸ ਵਾਰ ਸਾਡਾ 98ਵਾਂ ਕੈਂਪ ਪੂਰੇ ਕਰ ਚੁੱਕੇ ਹਾਂ। ਤੇ ਨਾਲ ਹੀ ਸਾਡੇ ਮੈਂਬਰ ਸਾਹਿਬਾਨ ਨੇ ਇੱਕ ਹੋਰ ਸਹਿਮਤੀ ਜਤਾਈ ਹੈ ਕਿ ਜਿਸ ਦੇ ਵਿੱਚ ਅਸੀਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਹਰ ਐਤਵਾਰ ਨੂੰ ਮੈਡੀਕਲ ਚੈੱਕਅਪ ਕੈਂਪ ਦਾ ਆਰੰਭ ਵੀ ਕੀਤਾ ਗਿਆ, ਜੋ ਕਿ ਸਾਡਾ ਇਹ ਵੀ ਪਿਛਲੇ ਮਹੀਨੇ ਤੋਂ ਚਾਲੂ ਕੀਤਾ ਗਿਆ। ਉਹਦੇ ਵਿੱਚ ਵੀ ਮੈਂ ਬਹੁਤ ਬਹੁਤ ਸਾਡੇ ਕਲੱਬ ਦੇ ਮੈਂਬਰ ਵਧਾਈ ਦੇ ਪਾਤਰ ਆ। ਤੇ ਇਸੇ ਤਰ੍ਹਾਂ ਸਾਡੇ ਪਿਛਲੇ ਮਹੀਨੇ ਦੇ ਵਿੱਚ ਇੱਕ ਗਰੀਬ ਪਰਿਵਾਰ ਨੂੰ ਜੋ ਕਿ ਵਿਆਹ ਦਾ ਸਮਾਨ, ਵਿਆਹ ਦਾ ਫਰਨੀਚਰ ਸਾਰਾ ਸਾਡੇ ਕਲੱਬ ਦੇ ਸਹਿਯੋਗ ਦੇ ਨਾਲ ਡੋਨੇਟ ਕੀਤਾ ਗਿਆ। ਮੈਂ ਉਸ ਲਈ ਵੀ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤਰ੍ਹਾਂ ਕਿ ਸਾਡੇ ਬਾਹਰ ਬੈਠੇ ਜਿਹੜੇ ਸਾਡੇ ਮੇਨ ਕਲੱਬ ਦੇ ਸੰਚਾਲਕ ਨੇ ਸੰਜੀਵ ਗੁਰਦੀਪ ਸਿੰਘ ਸੂਚ ਅਤੇ ਜਗਦੀਸ਼ ਸਿੰਘ ਬੜਵਾਲ, ਉਹ ਵੀ ਸਾਨੂੰ ਹਮੇਸ਼ਾ ਹੀ ਸਾਡਾ ਕਲੱਬ ਦਾ ਬਹੁਤ ਸਾਥ ਦਿੰਦੇ ਆ। ਇਸ ਤਰ੍ਹਾਂ ਹੀ ਸਾਡੀ ਜਿਹੜੀ ਇਹ ਸਾਡੇ ਕਲੱਬ ਦੀ ਮੀਟਿੰਗ ਅੱਜ ਹੋਈ ਆ, ਇਹ ਪ੍ਰਧਾਨ ਲਾਇਨ ਲੇਡੀ ਜਸਵਿੰਦਰ ਕੌਰ ਗੁਣਾਚੌਰ, ਸੈਕਟਰੀ ਮੈਡਮ ਪੂਨਮ ਸੂਰੀ ਜੀ, ਟ੍ਰੈਜ਼ਰਰ ਸੰਜੀਵ ਕੈਂਥ ਜੀ, PRO ਸਾਡੇ ਬੋਧਦਾਸ ਜੀ ਅਤੇ ਜ਼ੋਨ ਚੇਅਰਮੈਨ ਸਾਡੇ ਸੰਜੀਵ ਸੂਰੀ ਜੀ ਅਤੇ ਰੀਜਨ ਚੇਅਰਮੈਨ ਸਾਡੇ ਕੁਲਦੀਪ ਭੂਸ਼ਣ ਜੀ ਅਤੇ ਸਾਡੇ ਮੈਡਮ ਬਿਮਲਾ ਰਾਣੀ ਜੀ ਅਤੇ ਸਾਡੇ ਸਵਰਨਜੀਤ ਜੀ ਅਤੇ ਸਾਰੇ ਹੋਰ ਮੇਰੇ ਸਾਰੇ ਲਾਇਨ ਮੈਂਬਰ ਸਾਰੇ ਹਾਜ਼ਰ ਹੋਏ। ਅਸੀਂ ਪਿਛਲੇ ਜਿੰਨੇ ਵੀ ਪ੍ਰੋਜੈਕਟ ਕੀਤੇ ਹੋਏ, ਸਾਰਿਆਂ 'ਤੇ ਸਾਰੇ ਮੈਂਬਰ ਸਾਹਿਬ ਨੇ ਸਹਿਮਤੀ ਜਤਾਈ ਆ ਅਤੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਵੀ ਸਾਰੀ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਗਈ ਆ। ਅਤੇ ਅਸੀਂ ਹੋਰ ਜਿਹੜੇ ਬਾਕੀ ਫੂਡ ਫਾਰ ਹੰਗਰ ਦਾ ਲੰਗਰ ਵੀ ਜਲਦੀ ਹੀ ਅਸੀਂ ਕਰਾਂਗੇ। ਅਤੇ ਇਸੇ ਤਰ੍ਹਾਂ ਸਾਨੂੰ ਜਿੱਦਾਂ ਉੱਪਰੋਂ ਇੰਟਰਨੈਸ਼ਨਲ ਤੋਂ ਹਦਾਇਤਾਂ ਆਉਂਦੀਆਂ ਨੇ, ਉਹਦੇ ਹਿਸਾਬ ਨਾਲ ਅਸੀਂ ਸਾਰੇ ਹੀ ਪ੍ਰੋਜੈਕਟ ਜਿਹੜੇ ਆ ਸਮੇਂ-ਸਮੇਂ ਨਾਲ ਕਰਦੇ ਰਹਿੰਦੇ ਹਾਂ। ਅਤੇ ਇਸੇ ਵਾਰ ਵੀ ਅਸੀਂ ਸਾਡੀ ਜਿਹੜੀ ਕੋਈ ਸਾਡੇ ਡਿਵੋਸ਼ਨ ਹੁੰਦੇ ਆ, ਡਿਊਜ਼ ਹੁੰਦੇ ਆ, ਉਹ ਵੀ ਅਸੀਂ ਟਾਈਮ ਨਾਲ ਸਮੇਂ ਨਾਲ ਭੇਜ ਦਿੰਦੇ ਹਾਂ ਅਤੇ ਉਹਦੇ ਵਿੱਚ ਵੀ ਸਾਡੇ ਕਲੱਬ ਦਾ ਜਿਹੜਾ ਕਾਫੀ ਮਾਣ ਸਨਮਾਨ ਵੱਧ ਜਾਂਦਾ ਆ। ਅਤੇ ਇਸੇ ਤਰ੍ਹਾਂ ਮੈਂ ਆਪਣੇ ਸਾਰੇ ਕਲੱਬ ਮੈਂਬਰਸ ਨੂੰ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਪ੍ਰੋਜੈਕਟ ਹੈਗੇ ਆ, ਇਹ ਵੱਧ ਤੋਂ ਵੱਧ ਕੀਤੇ ਜਾਣ ਅਤੇ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ। ਜੋ ਵੀ ਹੈ, ਸਾਰੇ ਮੈਂਬਰ ਇਕੱਠੇ ਹੋ ਕੇ ਰਲ ਮਿਲ ਕੇ ਇਸ ਗੱਲਾਂ 'ਤੇ ਆਪਾਂ ਅਮਲ ਕਰੀਏ ਅਤੇ ਮੈਡੀਕਲ ਕੈਂਪ ਤਾਂ ਲਾਉਂਦੇ ਲਾਉਂਦੇ ਆ, ਨਾਲ ਦੀ ਨਾਲ ਅਸੀਂ ਜਿੱਦਾਂ ਕਿ ਸਕੂਲਾਂ ਦੇ ਵਿੱਚ ਗਰੀਬ ਬੱਚੇ ਆ, ਉਹਨਾਂ ਨੂੰ ਕਾਪੀਆਂ, ਪੈਨਸਲਾਂ ਜਾਂ ਕੋਈ ਬੈਗ ਜਾਂ ਬੂਟ ਜਾਂ ਕੁਛ ਵੀ ਇੱਦਾਂ ਦੀ ਵੀ ਡੋਨੇਸ਼ਨ ਆਪਾਂ ਦੇ ਸਕਦੇ ਹਾਂ। ਅਤੇ ਬਾਕੀ ਜਿੰਨਾ ਵੀ ਹੋ ਸਕੇ ਸਮਾਜ ਭਲਾਈ ਦੇ ਕੰਮਾਂ ਵੱਲ ਵੱਧ ਤੋਂ ਵੱਧ ਕਲੱਬ ਨੂੰ ਖਿਆਲ ਰੱਖਣਾ ਚਾਹੀਦਾ। ਸਾਡਾ ਜਿਹੜਾ ਕਲੱਬ ਹੈ, ਸਾਰੇ ਰੀਜਨ ਦੇ ਵਿੱਚੋਂ ਜਦੋਂ ਅਸੀਂ ਕਲੱਬ ਇਹ ਨਵਾਂ ਸਟਾਰਟ ਕੀਤਾ ਸੀ, ਸਾਡੇ ਪ੍ਰੋਜੈਕਟਾਂ ਨੂੰ ਦੇਖਦੇ ਹੋਏ ਸਾਡੇ ਗਵਰਨਰ GS Sethi ਜੀ ਨੇ ਸਾਨੂੰ 11 ਸਟਾਰ ਘੋਸ਼ਿਤ ਕੀਤਾ ਸੀ ਅਤੇ ਇਹ ਵੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਵਾ। ਅਤੇ ਸਾਨੂੰ ਉੱਪਰੋਂ ਵੀ ਸਮੇਂ-ਸਮੇਂ ਨਾਲ ਵੀ ਇੰਟਰਨੈਸ਼ਨਲ ਤੋਂ ਵੀ ਸਾਨੂੰ ਕਾਫੀ ਸਾਰਾ ਮਾਣ ਪ੍ਰਾਪਤ ਹੁੰਦਾ ਆ, ਜੋ ਕਿ ਸਾਡੇ ਇਹ ਸਾਰਾ ਸਾਡੇ ਲਾਇਨ ਮੈਂਬਰਾਂ ਦੇ ਸਹਿਯੋਗ ਨਾਲ ਹੀ ਹੁੰਦਾ ਆ। ਅਤੇ ਇੰਨੀਆਂ ਗੱਲਾਂ ਕਰਦਾ ਮੈਂ ਮੀਟਿੰਗ ਨੂੰ ਸਮਾਪਤੀ ਕਰਨ ਵੱਲ ਲੈ ਕੇ ਜਾਂਦਾ। ਜੇ ਕੋਈ ਹੋਰ ਕਿਸੇ ਮੈਂਬਰ ਨੇ ਆਪਣਾ ਸਲਾਹ ਦੱਸਣੀ ਹੋਵੇ ਜਾਂ ਕੋਈ ਆਪਣਾ ਸੁਝਾਅ ਦੇਣਾ ਹੋਵੇ ਜਾਂ ਕੋਈ ਆਪਾਂ ਕੋਈ ਕੈਂਪ ਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹੋਏ ਜਾਂ ਕੋਈ ਆਪਾਂ ਪ੍ਰੋਜੈਕਟ ਕਰ ਸਕਦੇ ਹੋਈਏ, ਅਤੇ ਇਸੇ ਤਰ੍ਹਾਂ ਪਿਛਲੇ ਵੀ ਵਾਰੀ ਅਸੀਂ ਯਾਨੀ ਕਿ ਬਿਰਧ ਆਸ਼ਰਮ ਦੇ ਵਿੱਚ ਵੀ ਕਾਫੀ ਸਾਰਾ ਲੰਗਰ ਵੀ ਉਦੋਂ ਫੂਡ ਫਾਟ ਦਾ ਲੰਗਰ ਵੀ ਲਗਾਇਆ। ਅਤੇ ਇਸ ਤਰ੍ਹਾਂ ਦੇ ਇੱਦਾਂ ਛੋਟੇ ਮੋਟੇ ਪ੍ਰੋਜੈਕਟ ਜਿਹੜੇ ਆ ਇੱਦਾਂ ਦੇ ਅਸੀਂ ਕਰਦੇ ਰਹੀਏ ਤਾਂ ਕਿ ਸਾਡਾ ਜਿਹੜਾ ਕਲੱਬ ਆ ਇਹ ਬੁਲੰਦੀਆਂ ਛੂਹੇ ਅਤੇ ਸਾਡਾ ਇੰਟਰਨੈਸ਼ਨਲ ਵਿੱਚ ਨਾਂ ਆ। ਅਤੇ ਮੈਂ ਸਾਰੇ ਮੈਂਬਰਾਂ ਨੂੰ ਇੱਕ ਵਾਰੀ ਫਿਰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ 2 ਮਿੰਟ ਲਈ।